ਮਰਵਾਉਣਾ ਇਹਨੇ ਇਹਨੂੰ। ਜੇਬ ਚ ਪਾ ਲਓ ਐਂ ਬਸ।
ਰਾਵ ਰਾਵ ਸਰ ਆ ਬਣਾਈ ਵੀਡੀਓ ਯਾਰ ਇੱਕ ਅੱਧੀ
ਕੀ ਹੈ ਕੀ ਬਣੀ ਜਾਂਦੀ ਚੱਲ।
ਇਹ ਕੀ ਲੈ ਕੇ ਆਇਆ ਆ? ਜਰਦਾ ਲੈ ਕੇ ਆਇਆ ਸ਼ਹਿਰ ਦੀ ਖਾਣੀ। ਭੈਣ ਕਿਹਦਾ ਦੱਸ, ਕਿਹਦਾ, ਕਿਹੜੇ ਬਈਏ ਦਾ, ਕਿਹੜਾ ਲੱਗਿਆ ਸਾਰਾ ਸੱਤ ਨੂੰ ਨਿੱਤ ਜਾਣਾ ਹੈ ਆਉਣਾ। ਚੱਲ ਗੁਰਦੁਆਰੇ ਮੈਂ ਆਉਣਾ, ਮੈਨੇਜਰ ਕੋਲ ਕਰਦਾ ਤੇਰੇ ਨਾਲ ਗੱਲ।
ਸਕਰੀਨ ਤੇ ਚੱਲ ਰਹੀ ਤੁਸੀਂ ਵੀਡੀਓ ਦੇਖ ਰਹੇ ਹੋ। ਇਸ ਵੀਡੀਓ ਨੂੰ ਦੇਖ ਕੇ ਤੁਸੀਂ ਕੋਈ ਅੰਦਾਜ਼ਾ ਤਾਂ ਲਾ ਹੀ ਲਿਆ ਹੋਊਗਾ। ਅੱਜ ਸਾਡੇ ਨਾਲ ਨੇ ਜਗਮੀਤ ਸਿੰਘ ਜੀ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਸ ਵੀਡੀਓ ਬਾਰੇ। ਕੀ ਤੁਹਾਨੂੰ ਲੱਗਦਾ ਹੈ ਇਸ ਵੀਡੀਓ ਬਾਰੇ ਵੀ ਇਹ ਕੀ ਕਰਤੂਤ ਹੈ?
ਵੈਸੇ ਤਾਂ ਇਹ ਵੀਡੀਓ ਵੇਖ ਕੇ ਸੰਗਤ ਨੇ ਅੰਦਾਜ਼ਾ ਲਾ ਹੀ ਲਿਆ ਹੋਣਾ, ਕਿਉਂਕਿ ਇੱਕ ਪੰਜਾਹ ਕੁ ਸਕਿੰਟ ਦੀ ਵੀਡੀਓ ਨੇ ਬਹੁਤ ਚੀਜ਼ਾਂ ਜਿਹੜੀਆਂ ਉਹ ਕਲੀਅਰ ਕਰ ਦਿੱਤੀਆਂ ਹੋਣੀਆਂ। ਕਿ ਇੱਕ ਮੈਂ ਕਲੀਅਰ ਕਰਦਾ ਕਿ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਆ, ਉਹ ਮੁਲਾਜ਼ਮ ਕਿਸੇ ਦੁਕਾਨ ਦੇ ਉੱਤੋਂ ਜਾ ਕੇ ਉਹ ਨਾਮੁਰਾਦ ਨਸ਼ਾ ਜਿਹੜਾ ਬੜਾ ਖਤਰਨਾਕ, ਜਿਨ੍ਹਾਂ ਦੇ ਵਿੱਚੋਂ ਸਾਡੇ ਗੁਰੂ ਦੇ ਘੋੜੇ ਨਹੀਂ ਕਿਸੇ ਟਾਈਮ ਲੰਘੇ, ਜਾਂ ਕਹਿ ਲਓ ਵੀ ਅਸੀਂ ਇਸ ਨੂੰ ਬੜੀ ਵੱਡੀ ਕੁਰਹਿਤ ਮੰਨਦੇ ਹਾਂ, ਉਹ ਨਸ਼ਾ ਖਰੀਦ ਕੇ ਜੇਬ 'ਚ ਪਾ ਕੇ ਤੇ ਗੁਰੂ ਘਰ ਵੱਲ ਨੂੰ ਆ ਰਿਹਾ। ਤੇ ਹੈ ਸ਼੍ਰੋਮਣੀ ਕਮੇਟੀ ਦਾ ਉਹ ਮੁਲਾਜ਼ਮ ਆ। ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਆਪਦੇ ਲਈ ਲੈ ਕੇ ਆ ਰਿਹਾ ਹੈ, ਕਿਸੇ ਲਈ ਲੈ ਕੇ ਆ ਰਿਹਾ ਹੈ, ਹੈ ਤਾਂ ਉਹ ਨਸ਼ਾ। ਜੇ ਉਹ ਨਸ਼ਾ ਲੈ ਕੇ ਆ ਰਿਹਾ ਤੇ ਨਸ਼ੇ ਨਾਲ ਉਹਨੇ ਵਰਤੋਂ ਕੀ ਕਰਨੀ ਆ? ਜਾਂ ਆਪ ਲਾਉਣਾ ਜਾਂ ਕਿਸੇ ਨੂੰ ਲਿਜਾ ਕੇ ਦੇਣਾ, ਜਾਂ ਗੁਰੂ ਘਰ ਦੇ ਵਿੱਚ ਜਾਂ ਦਲਾਲੀ ਕਰ ਰਿਹਾ ਜਾਂ ਲਾ ਰਿਹਾ। ਬੜੀ ਗੰਦੀ ਕਰਤੂਤ ਕਹਿ ਕਹਿ ਸਕਦੇ ਕਿ ਬੜੀ ਵੱਡੀ ਗੰਦੀ ਕਰਤੂਤ। ਲੱਖ ਦੀ ਲਾਹਨਤ ਉਸ ਮੁਲਾਜ਼ਮ ਤੇ, ਤੇ ਲੱਖ ਦੀ ਲਾਹਨਤ ਹੀ ਉਹਨਾਂ ਤੇ ਜਿਨ੍ਹਾਂ ਨੇ ਇਹਨੂੰ ਸਿਫਾਰਸ਼ ਲਾ ਕੇ ਇੱਥੇ ਭਰਤੀ ਕੀਤਾ। ਮੈਂ ਇਹ ਗੱਲ ਤਾਂ ਕੀਤੀ ਆ ਕਿ ਬਹੁਤ ਸਾਰੇ ਮੁਲਾਜ਼ਮ ਸ਼੍ਰੋਮਣੀ ਕਮੇਟੀ ਦੇ ਵਿੱਚ ਸਿਫਾਰਸ਼ ਤੋਂ ਬਿਨਾਂ ਭਰਤੀ ਨਹੀਂ ਹੁੰਦੇਗੇ। ਸਿਫਾਰਸ਼ਾਂ ਵੀ ਕਿਹਨਾਂ ਦੀਆਂ ਹੁੰਦੀਆਂ ਕਿ ਬਾਦਲ ਪਰਿਵਾਰ ਦੀ ਸਿਫਾਰਸ਼ ਹੁੰਦੀ ਆ, ਬਾਦਲਾਂ ਦੇ ਕਿਸੇ ਜਥੇਦਾਰ ਦੀ ਸਿਫਾਰਸ਼ ਹੁੰਦੀ ਆ, ਬਾਦਲਾਂ ਦੇ ਕਿਸੇ ਕੜਛੀ ਚਮਚੇ ਦੀ ਸਿਫਾਰਸ਼ ਹੁੰਦੀ ਆ, ਤੇ ਉਹਨਾਂ ਸਿਫਾਰਸ਼ਾਂ ਤੇ ਲਿਆ ਕੇ ਇਹ ਗੁਰੂ ਘਰ ਦੇ ਪ੍ਰਬੰਧਾਂ ਦੇ ਵਿੱਚ ਭਰਤੀ ਕੀਤੇ ਜਾਂਦੇ ਨੇ। ਉਹਨਾਂ ਦਾ ਅੱਗਾ ਕੀ ਹੈ, ਉਹਨਾਂ ਦਾ ਪਿੱਛਾ ਕੀ ਹੈ, ਉਹ ਨਸ਼ਾ ਕਿਹੜਾ ਕਰਦੇ ਨੇ, ਉਹ ਨਸ਼ਾ ਕਿਹੜਾ ਵੇਚਦੇ ਨੇ ਜਾਂ ਨਸ਼ੇ ਦਾ ਸੇਵਨ ਕਿਹੜਾ ਕਰਦੇ ਨੇ, ਇਹ ਕੋਈ ਗੱਲ ਨਹੀਂ ਵੇਖਦਾ। ਸਿਰਫ ਇਹ ਦੇਖਿਆ ਜਾਂਦਾ ਕਿ ਇਹਨਾਂ ਦੇ ਪਿੱਛੇ ਵੋਟਾਂ ਕਿੰਨੀਆਂ ਨੇ। ਨਸ਼ਾ ਜਾਵੇ ਢੱਠੇ ਖੂਹ 'ਚ, ਨਸ਼ਾ ਕਰਨ ਵਾਲਾ ਜਾਵੇ ਢੱਠੇ ਖੂਹ 'ਚ, ਨਸ਼ਾ ਵੇਚਣ ਵਾਲਾ ਜਾਵੇ ਢੱਠੇ ਖੂਹ 'ਚ। ਉਹਨਾਂ ਨੇ ਦੇਖਣਾ ਕਿ ਇਹ ਸਾਡੇ ਨਾਲ, ਇਹਦੇ ਨਾਲ ਸਾਡੀਆਂ ਦਸ ਤੋਂ ਵੀਹ ਵੋਟਾਂ ਜਿਹੜੀਆਂ ਉਹ ਪੱਕੀਆਂ ਹੁੰਦੀਆਂ ਨੇ ਤੇ ਇਹਨੂੰ ਅਸੀਂ ਫਲਾਨੀ ਥਾਂ ਤੇ ਭਰਤੀ ਕਰ ਦੇਣਾ। ਹੁਣ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਲੱਗਣ ਦੇ ਲਈ ਗੁਰਸਿੱਖ ਹੋਣਾ ਤਾਂ ਬੜਾ ਜ਼ਰੂਰੀ ਹੈ, ਤੇ ਗੁਰਸਿੱਖ ਜਿਹੜਾ ਹੁੰਦਾ ਤੇ ਉਹ ਇਹਨਾਂ ਕੁਰਹਿਤਾਂ ਤੋਂ ਰਹਿਣਾ ਬੜਾ ਦੂਰ ਦੀ ਗੱਲ ਆ।
ਬੜਾ ਦੂਰ ਰਹਿਣਾ ਹੁੰਦਾ। ਮਤਲਬ ਉਹ ਹੁਣ ਜਦੋਂ ਖੰਡੇ ਬਾਟੇ ਦੀ ਪੌਲ ਛਕੀ ਜਾਂਦੀ ਆ, ਉਦੋਂ ਤੇ ਇਹ ਚੀਜ਼ਾਂ ਸਾਰੀਆਂ ਸਮਝਾਈਆਂ ਜਾਂਦੀਆਂ। ਜੇ ਕੋਈ ਪਹਿਲਾਂ ਕਰਦਾ ਵੀ ਆ ਮਾੜੇ ਚੰਗੇ ਕਰਮ, ਇੱਥੇ ਬਹੁਤ ਕਰਦੀ ਦੁਨੀਆ, ਇੱਥੇ ਮੈਂ ਕਿਸੇ ਦੀ ਕੋਈ ਸਫਾਈ ਨਹੀਂ ਦਿੰਦਾ, ਪਰ ਉਸ ਤੋਂ ਬਾਅਦ ਸੁਧਰਨਾ ਹੁੰਦਾ। ਪਰ ਇੱਥੇ ਕੀ ਹੁੰਦਾ ਕਿ ਮੁੰਡਾ ਮੋਨਾ ਕੋਨਾ ਜਿਹਾ ਲਿਆ ਕੇ ਏਦਾਂ ਫੜ ਕੇ ਲੀਡਰ ਕੋਲੇ ਪੈਦਾ ਕੀਤਾ ਜਾਂਦਾ ਤੇ ਉਹਨੂੰ ਕਿਹਾ ਜਾਂਦਾ ਜੀ ਆਹ ਦੇਖੋ ਜੀ ਇਹਦੇ ਮਗਰ ਪੱਚੀ ਵੋਟਾਂ ਜੀ, ਆਪਾਂ ਇਹਨਾਂ ਦਾ ਰੁਜ਼ਗਾਰ ਨਹੀਂ ਚੱਲਦਾ ਤੇ ਮੁੰਡਾ ਸੈੱਟ ਕਰਨਾ ਇੱਕੋ ਹੀ ਹੈ ਜੀ, ਆਪਣੀਆਂ ਵੋਟਾਂ ਪੱਕੀਆਂ। ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਵੋਟਾਂ ਪੈ ਦੇਣੇ ਲਵਾ ਦੇਣੇ ਸ਼੍ਰੋਮਣੀ ਕਮੇਟੀ 'ਚ, ਮੁੰਡਿਆ ਤੂੰ ਦਾੜੀ ਕੇਸ ਰੱਖ ਤੇ ਤੈਨੂੰ ਆਪਾਂ ਅੰਮ੍ਰਿਤ ਛਕ ਲਾ, ਜਿੱਦਾਂ ਤੂੰ ਪੱਕਾ ਮਤਲਬ ਅੰਮ੍ਰਿਤ ਛਕ ਕੇ ਦਾੜੀ ਕੇਸ ਸੁਰਾਜ ਸਾਹਿਬ ਸੂਰਤ ਬਣ ਗਿਆ, ਉਦੋਂ ਤੈਨੂੰ ਅਸੀਂ ਭਰਤੀ ਕਰਾ ਦਿਆਂਗੇ। ਜਾ ਕੇ ਲੱਛਣ ਵੇਖੇ ਜਾਂਦੇ ਹੋਣ, ਕਰਤੂਤਾਂ ਵੇਖ ਕੇ ਕੀਤਾ ਜਾਂਦਾ ਹੋਵੇ ਤੇ ਇਹ ਫਿਰ ਪੋਲੀਟੀਕਲ ਪਾਰਟੀ ਸਹਾਰਾ ਕਿਉਂ ਲਵੇ ਸ਼੍ਰੋਮਣੀ ਕਮੇਟੀ ਦਾ?
ਉਹਦੇ ਲੱਛਣ ਨਹੀਂ ਵੇਖੇ ਜਾਂਦੇ, ਕਰਤੂਤਾਂ ਨਹੀਂ।
ਸ਼੍ਰੋਮਣੀ ਕਮੇਟੀ ਦਾ ਸਿਰਫ ਸਹਾਰਾ ਇਹ ਵੋਟਾਂ ਦੀ ਖਾਤਰ ਲੈਂਦੇ ਆ, ਉੱਥੋਂ ਦੀਆਂ ਗੋਲਕਾਂ ਦਾ ਪੈਸਾ ਆਪਣੀਆਂ ਆਪਦੇ ਲਈ ਵਰਤਿਆ ਜਾਂਦਾ। ਇਹ ਗੱਲ ਮੈਂ ਤਾਂ ਕਰਦਾ ਕਿ ਇੱਥੇ ਬਹੁਤ ਸਾਰੇ ਸਿਫਾਰਸ਼ੀ ਲੀਡਰ ਉਹਦੇ ਪਿੱਛੇ ਹੁਣ ਉੱਤਰ ਆਏ ਹੋਣੇ ਆ ਜਾਂ ਉੱਤਰ ਆਉਣਗੇ, ਕਿਉਂਕਿ ਇਹਦੇ ਵਿੱਚ ਇਹਨਾਂ ਨੂੰ ਐ ਹੁੰਦਾ ਨਾ ਕਿ ਹੋਰ ਨਾ ਕੋਈ ਰਗੜਿਆ ਜਾਵੇ, ਕੋਈ ਹੋਰ ਨਾ ਰਗੜਿਆ ਜਾਵੇ, ਜੇ ਉਹ ਫੜੀਚਾ ਤੇ ਉਹ ਹੀ ਰਗੜਿਆ ਜਾਵੇ। ਹੁਣ ਇਹ ਕਰਤੂਤ ਵੇਖੋ, ਜੇ ਤਾਂ ਉਹਨੂੰ ਕਿਸੇ ਨੇ ਫੜ ਲਿਆ ਤੇ ਇਸ ਚੀਜ਼ ਤੇ ਉਹਨੂੰ ਸਸਪੈਂਡ ਕਰਤਾ ਜਾਂ ਉਹਨੂੰ ਘਰੇ ਭੇਜਤਾ, ਨੌਕਰੀ ਤੋਂ ਬਰਖਾਸਤ ਕਰ ਦਿੱਤਾ, ਕੱਢ ਦਿੱਤਾ ਗਿਆ। ਪਰ ਗੱਲ ਇਹ ਆ ਵੀ ਜੇ ਉਹਨੂੰ ਕੋਈ ਨਾ ਫੜਦਾ, ਇਹ ਭਾਵੇਂ ਵੀਹ ਸਾਲ ਨੌਕਰੀ ਕਰ ਜਾਂਦਾ ਇੱਥੇ, ਇਹ ਭਾਵੇਂ ਤੀਹ ਸਾਲ ਨੌਕਰੀ ਕਰ ਜਾਂਦਾ ਇੱਥੇ, ਇਹ ਭਾਵੇਂ ਸਾਰੇ ਭੱਤੇ ਜਾਂ ਸਾਰਾ ਕੁਝ ਹੀ ਲੈ ਜਾਂਦਾ। ਜਾਂ ਤਾਂ ਫਿਰ ਇਹ ਆ ਕਿ ਇਹੋ ਜਿਹੇ ਜਿਹੜੇ ਪਾਲਤੂ ਨੌਕਰ ਜਿਹੜੇ ਇੱਥੇ ਸ਼੍ਰੋਮਣੀ ਕਮੇਟੀ ਦੇ ਵਿੱਚ ਕਰਨੀ ਤਾਂ ਸੇਵਾ ਤੇ ਮੁਲਾਜ਼ਮ ਦੇ ਤੌਰ ਤੇ ਦੋ ਕੰਮ ਹੁੰਦੇ ਨੇ ਕਿ ਤੁਸੀਂ ਗੁਰੂ ਘਰ ਦੇ ਵਿੱਚ ਸੇਵਾ ਵੀ ਕਰ ਰਹੇ ਹੋ ਤੇ ਆਪਦੇ ਘਰ ਦੇ ਤਨ ਦੀ ਤੇ ਢਿੱਡ ਦੀ ਪੂਰਤੀ ਦੇ ਲਈ ਤੁਸੀਂ ਉੱਥੋਂ ਆਪਦੀ ਤੁਹਾਨੂੰ ਕਿਰਤ ਵੀ ਮਿਲਦੀ ਆ। ਪਰ ਗੱਲ ਇਹ ਆ ਕਿ ਇਹ ਲੋਕ ਜਿਹੜੇ ਹੁੰਦੇ ਨੇ, ਇਹ ਲੋਕ ਇਹਨਾਂ ਦੇ ਪਾਲਤੂ ਹੁੰਦੇ ਨੇ। ਪਾਲਤੂ ਮੀਨਸ ਐ ਕਿ ਉਹਨਾਂ ਦੀ ਸਿਫਾਰਿਸ਼ ਤੇ ਭਰਤੀ ਹੋਏ ਤੇ ਉਹਨਾਂ ਲਈ ਕੰਮ ਕਰਦੇ ਨੇ। ਉਹ ਕਹਿ ਦਿੰਦੇ ਕਿ ਫਲਾਨਾ ਅੱਜ ਇਕੱਠ ਆ ਮਾਨ ਸਿੰਘ ਹਾਲ ਦੇ ਵਿੱਚ, ਤੇਰੀ ਡਿਊਟੀ ਆ, ਤੂੰ ਉੱਥੋਂ ਫੋਟੋਆਂ ਖਿੱਚ, ਤੇਰਾ ਕਿਹੜਾ ਪਤਾ ਲੱਗਦਾ ਉੱਥੇ, ਤੈਨੂੰ ਕਿਹੜਾ ਕੋਈ ਜਾਣਦਾ। ਉਹ ਫਿਰ ਫੋਟੋਆਂ ਖਿੱਚ ਕੇ ਗਲਤ ਪਿਲਤ ਉੱਥੋਂ ਭੇਜਦੇ ਨੇ। ਜੇ ਇਹ ਬਾਦਲਾਂ ਦਾ ਪ੍ਰਬੰਧ ਨਹੀਂ ਹੁੰਦਾ ਉੱਥੇ, ਮਤਲਬ ਬਾਦਲਾਂ ਦਾ ਉੱਥੇ ਕੋਈ ਇਕੱਠ ਨਹੀਂ ਹੁੰਦਾ ਜਾਂ ਹੋਰ ਕਿਸੇ ਧੜੇ ਦਾ ਹੁੰਦਾ, ਜਿਵੇਂ ਪਿਛਲੀ ਵਾਰੀ ਹਰਪ੍ਰੀਤ ਸਿੰਘ ਜਥੇਦਾਰ ਦਾ ਇੱਥੇ ਕੋਈ ਇਕੱਠ ਹੋਇਆ ਸੀ ਤੇ ਉਹਦੀਆਂ ਫੋਟੋਆਂ ਭੇਜਣ ਵਾਲਾ ਹੀ ਇਹ ਬੰਦਾ ਸੀਗਾ, ਜਿਹੜਾ ਬੰਦਾ ਹੁਣ ਨਸ਼ੇ 'ਚ ਫੜਿਆ ਗਿਆ। ਇਹਦੇ ਸਾਥੀ ਜਿਹੜੇ ਨੇ ਉਹ ਨਾਲ ਰੱਖਦੇ ਨੇ, ਨਾਲ ਫੋਟੋਆਂ ਖਿੱਚ ਕੇ ਸੋਸ਼ਲ ਮੀਡੀਆ ਤੇ ਪਾਈਆਂ ਹੋਈਆਂ। ਕੀ ਉਹਨਾਂ ਨੂੰ ਇਹਨਾਂ ਦੀਆਂ ਕਰਤੂਤਾਂ ਦਾ ਨਹੀਂ ਪਤਾ? ਉਹਨਾਂ ਨੂੰ ਇਹਨਾਂ ਦੀਆਂ ਕਰਤੂਤਾਂ ਦਾ ਪਤਾ ਹੋਵੇਗਾ, ਉਹ ਵੀ ਓਨੇ ਹੀ ਦੋਸ਼ੀ ਨੇ। ਉਹ ਓਨੇ ਦੋਸ਼ੀ ਕਿਉਂ ਨੇ? ਕਿਉਂਕਿ ਉਹਨਾਂ ਨੂੰ ਕਰਤੂਤਾਂ ਦੇ ਪਤਾ ਹੋਣ ਦੇ ਬਾਵਜੂਦ ਉਹਨਾਂ ਨੇ ਇਹ ਗੱਲ ਮੈਨੇਜਰ ਕੋਲ ਨਹੀਂ ਕੀਤੀ ਜਾਂ ਉਤਲੇ ਪ੍ਰਬੰਧਾਂ 'ਚ ਨਹੀਂ ਕੀਤੀ ਕਿ ਆਹ ਬੰਦਾ ਸਾਡੇ ਪ੍ਰਬੰਧਾਂ ਦੇ ਵਿੱਚ ਰੱਖਣ ਵਾਲਾ ਨਹੀਂਗਾ, ਇਹ ਸਾਡੀਆਂ ਸ਼ਹੀਦੀਆਂ ਨਾਲ ਬਣੀ ਹੋਈ ਇੱਕ ਸੰਸਥਾ ਹੈ ਤੇ ਇਹਨੂੰ ਅਸੀਂ ਜੇ ਚਲਾਉਣਾ, ਲੋਕੀ ਜੇ ਸਾਡੇ ਵਰਗੇ ਕਿੰਤੂ ਪਰੰਤੂ ਕਰਦੇ ਨੇ, ਇਹਨਾਂ ਦੇ ਪ੍ਰਬੰਧਾਂ ਤੇ ਕਈ ਲੋਕ ਸਵਾਲ ਖੜੇ ਕਰਦੇ ਨੇ ਜਾਂ ਕਹਿੰਦੇ ਨੇ ਕਿ ਸ਼੍ਰੋਮਣੀ ਕਮੇਟੀ ਨੂੰ ਆਜ਼ਾਦ ਕਰਾਉਣ ਦੀਆਂ ਗੱਲਾਂ ਕਰਦੇ ਨੇ ਕਿ ਉਹਨਾਂ ਨੂੰ ਮੌਕਾ ਨਾ ਮਿਲੇ, ਆਪਾਂ ਇਹੋ ਜਿਹੇ ਬੰਦਿਆਂ ਨੂੰ ਵਿੱਚ ਨਹੀਂ ਰੱਖਣਾ। ਪਰ ਇਹ ਉਹ ਸਾਰਾ ਕੁਝ ਜਾਣਦੇ ਹੋਏ ਬਾਵਜੂਦ ਵੀ ਉਹਨਾਂ ਨੂੰ ਨਾ ਰੱਖੀ ਬੈਠੇ ਨੇ। ਪਰ ਇੱਥੇ ਤਾਂ ਹੁਣ ਅਗਲਾ ਸ਼ੱਕ ਜਾਂਦਾ ਮੇਰਾ, ਹੁਣ ਸ਼ੱਕ ਮਤਲਬ ਕਿ ਕੀ ਤੁਸੀਂ ਵੀ ਨਾਲ ਨਸ਼ਾ ਕਰਦੇ ਹੋ?
ਹੋਰ ਵੀ ਹੋ ਸਕਦੇ ਤੁਹਾਡੇ ਹਿਸਾਬ ਨਾਲ?
ਯਾਰ ਫਿਰ ਜਦੋਂ ਤੁਸੀਂ ਬੋਲ ਨਹੀਂ ਰਹੇ, ਜਦੋਂ ਤੁਸੀਂ ਉਸ ਗੰਦੇ ਕੰਮ ਕਰਨ ਵਾਲੇ ਦੇ ਖਿਲਾਫ ਬੋਲ ਨਹੀਂ ਰਹੇ, ਤੁਸੀਂ ਉਹਦੇ ਹੱਕ 'ਚ ਖੜੇ ਹੋ, ਜਾਂ ਤੁਸੀਂ ਉਸ ਚੀਜ਼ ਨੂੰ ਸਾਲ ਦੋ ਸਾਲ ਇਹ ਚੀਜ਼ ਵੇਖ ਕੇ ਇਗਨੋਰ ਮਾਰ ਦਿੰਦੇ ਰਹੇ ਹੋ ਕਿ ਕੋਈ ਗੱਲ ਨਹੀਂ, ਤੇ ਫਿਰ ਇਹਦਾ ਮਤਲਬ ਤਾਂ ਇਹ ਹੈ ਕਿ ਜਾਂ ਤਾਂ ਤੁਸੀਂ ਵੀ ਕੋਈ ਨਸ਼ਾ ਕਰਦੇ ਹੋ, ਤੁਹਾਡੀਆਂ ਕਰਤੂਤਾਂ ਉਹਨੂੰ ਪਤਾ ਤੇ ਉਹਦੀਆਂ ਕਰਤੂਤਾਂ ਤੁਹਾਨੂੰ ਪਤਾ ਹੈ। ਹੁਣ ਅਗਲੀ ਗੱਲ ਇਹ ਆ ਕਿ ਇਹ ਨਹੀਂ ਕਿ ਉਹ ਖੁੱਡੀਆਂ ਪਿੰਡ ਤੋਂ ਚੱਲਿਆ, ਚੜਿਆ ਬੱਸ ਤੇ ਆਇਆ ਗੁਰਦੁਆਰੇ, ਆ ਕੇ ਚਾਲੀ ਮੁਕਤਿਆਂ ਦੇ ਸਥਾਨ ਤੇ ਗੁਰਦੁਆਰਾ ਟੁੱਟੀ ਗੰਢੀ, ਗੁਰਦੁਆਰਾ ਤੰਬੂ ਜਾਂ ਕਿਤੇ ਵੀ ਉਹਦੀ ਡਿਊਟੀ ਲੱਗੀ ਆ, ਉਹਨੇ ਆ ਕੇ ਇੱਕ ਭੋਰੇ 'ਚ ਵੜ ਜਾਣਾ, ਇੱਕ ਬੰਦ ਕਮਰੇ 'ਚ ਰਹਿਣਾ, ਉਹਨੇ ਅੱਠ ਦਸ ਘੰਟੇ ਡਿਊਟੀ ਕਰਨੀ, ਕਿਸੇ ਤੋਂ ਉਹਨੇ ਮੱਥੇ ਨਹੀਂ ਲੱਗਣਾ, ਤਾਂ ਉਹਦਾ ਪਤਾ ਹੀ ਨਹੀਂ ਲੱਗਦਾ ਕਿ ਇਹ ਨਸ਼ਾ ਕਰਦਾ ਸੀ ਜਾਂ ਨਹੀਂ ਕਰਦਾ ਸੀ।
ਨਹੀਂ
ਹੁਣ ਗੱਲ ਇਹ ਆ ਕਿ ਉਹਨੂੰ ਪਹਿਲਾਂ ਆ ਕੇ ਦਫ਼ਤਰ 'ਚ ਡਿਊਟੀ ਵੀ ਹਾਜ਼ਰੀ ਵੀ ਭਰਨੀ ਪੈਂਦੀ ਆ, ਉਹਨੂੰ ਮਿਲਣਾ ਵੀ ਪੈਂਦਾ, ਉਹਨੇ ਨਾਲ ਦੇ ਸਾਥੀ ਵੀ ਕੋਈ ਪੰਜ ਸੱਤ ਜਿੱਥੇ ਵੀ ਕੰਮ ਕਰਦਾ, ਉਹਦੀ ਡਿਊਟੀ ਕੋਈ ਵੀ ਹੋ ਸਕਦੀ ਆ, ਉਹਦੀ ਡਿਊਟੀ ਲੰਗਰ ਦੇ ਵਿੱਚ ਸੀ ਜਾਂ ਉਹਦੀ ਡਿਊਟੀ ਕਿਤੇ ਵੀ ਸੀ, ਉਹਦੇ ਨਾਲ ਦੋ ਚਾਰ ਪੰਜ ਬੰਦੇ ਤਾਂ
ਹੁਣ ਨਹੀਂ ਆ, ਆਮ ਗੱਲ ਹੈ।
ਆਮ ਰੂਟੀਨ 'ਚ ਦਸ ਬੰਦੇ ਤਾਂ ਮਿਲਦੇ ਹੀ ਹੋਣੇ ਉਹਨੂੰ, ਕੀ ਉਹਨਾਂ ਨੂੰ ਪਤਾ ਨਹੀਂ ਲੱਗਦਾ ਸੀ ਇਹ ਨਸ਼ਾ ਕਰਦਾ?
ਨਾਲ ਸਾਥੀ ਕੰਮ ਕਰਦੇ, ਸਾਰਾ ਪਤਾ ਹੁੰਦਾ।
ਸਾਰਾ ਪਤਾ ਹੋਣ ਦੇ ਬਾਵਜੂਦ ਜਿਹੜੀਆਂ ਗੱਲਾਂ ਤੇ ਪਰਦਾ ਪਾਉਂਦੇ ਨੇ ਉਹ ਓਨੇ ਹੀ ਦੋਸ਼ੀ ਨੇ, ਉਹ ਉਸ ਤੋਂ ਵੱਧ ਕੇ ਦੋਸ਼ੀ ਮੈਂ ਤਾਂ ਕਹਿੰਦਾ ਵੀ ਜਿਹੜੇ ਇਹਨਾਂ ਗੱਲਾਂ ਤੇ ਪਰਦਾ ਪਾਉਂਦੇ ਨੇ। ਬੜਾ ਮਾੜਾ ਕਰਮ ਹੈ ਕਿ ਇੱਕ ਗੁਰਸਿੱਖ ਖੰਡੇ ਬਾਟੇ ਦੀ ਪੌਲ ਛਕਣ ਵਾਲੇ ਤੇ ਉਹ ਵੀ ਉਹਨਾਂ ਪ੍ਰਬੰਧਾਂ ਦੇ ਵਿੱਚ ਡਿਊਟੀ ਕਰਨ ਵਾਲੇ ਦੀ ਜੇਬ ਚੋਂ ਤੰਬਾਕੂ ਵਰਗਾ ਨਸ਼ਾ ਨਿਕਲੇ ਤੇ ਉਹਨੂੰ ਠੀਕ ਹੈ, ਮੈਂ ਉਸ ਜਿਹਨੇ ਸਿੰਘ ਨੇ ਡਿਊਟੀ ਨਿਭਾਈ, ਮੈਂ ਉਹਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਮਨਿੰਦਰ ਸਿੰਘ ਖਾਲਸਾ ਮੁਕਤਸਰ ਸਾਹਿਬ ਦੇ ਵਾਸੀ ਨੇ।
ਕੀ ਨਾਮ ਕੀ ਉਹਨਾਂ ਦਾ?
ਉਹਨਾਂ ਨੇ ਉਹਨਾਂ ਨੂੰ ਮਤਲਬ ਕਿ ਆਪਦੀ ਇੱਕ ਕਿਰਤ ਕਰਦੇ ਆ, ਉਹਦਾ ਕਿਰਤ ਦਾ ਜਿੰਨਾ ਵੀਡੀਓ ਬਣਾਈ ਹੈ, ਉਹ ਆਪਦੀ ਕਿਰਤ ਦਾ ਕੰਮ ਕਰਦੇ ਸੀ ਕਿ ਉਹ ਜਦੋਂ ਕਰ ਰਹੇ ਸੀ ਉਹਨਾਂ ਨੂੰ ਸ਼ੱਕ ਪਿਆ ਤੇ ਉਹਨਾਂ ਨੇ ਉਹ ਦੁਕਾਨ ਚੋਂ ਨੋਟ ਕੀਤਾ ਵੀ ਕੁਛ ਲੈ ਕੇ ਆਉਂਦਾ ਡੇਲੀ ਰੂਟੀਨ 'ਚ, ਇੱਕ ਦਿਨ, ਦੋ ਦਿਨ, ਚਾਰ ਦਿਨ।
ਜਿੰਨਾ ਵੀਡੀਓ ਬਣਾਈ ਹੈ।
ਉਹਨਾਂ ਜਦੋਂ ਵੇਖਿਆ ਤੇ ਉਹਨਾਂ ਦਾ ਵੀ ਕਾਰੋਬਾਰ ਲੱਕੜ ਦਾ ਜਿਹੜਾ ਉੱਥੇ ਚੱਲ ਰਿਹਾ ਸੀ, ਤੇ ਉਹਨਾਂ ਫਿਰ ਆਪਦਾ ਲਾ ਕੇ ਉਹ ਕਹਿੰਦੇ ਵੀ ਐ ਨਹੀਂ ਬੰਦਾ ਫੜ ਲਈਏ, ਕੱਲ ਨੂੰ ਇਹ ਕਹਿਣ ਵੀ ਇਲਜ਼ਾਮ ਲਾਤਾ। ਉਹਨੇ ਵੀਡੀਓ ਬਣਾ ਕੇ ਪ੍ਰੋਪਰ ਸੰਗਤ ਵੇਖ ਕੇ ਅੰਦਾਜ਼ਾ ਲਾ ਲਿਆ ਹੋਣਾ ਕਿ ਇੱਕ ਪਿੱਛੋਂ ਵੀਡੀਓ ਬਣੀ, ਬੰਦਾ ਪਹਿਲਾਂ ਗਿਆ, ਉਹਨੇ ਜਾ ਕੇ ਬਾਂਹ ਫੜੀ ਤੇ ਉਹਨੇ ਐਂ ਨੱਪ ਲਿਆ, ਉਹ ਦੂਜੀ ਜੇਬ 'ਚ ਉਹਨੇ ਹੱਥ ਮਾਰਿਆ ਤੇ ਉਹਨੇ ਐਂ ਨੱਪ ਲਿਆ। ਜਦੋਂ ਉਹਨੇ ਕੱਢ ਕੇ ਤੇ ਫਿਰ ਉਹਨੇ ਹੱਥ ਐਂ ਕਰ ਲਿਆ ਦੂਰ, ਜਦੋਂ ਹੱਥ ਕਰ ਲਿਆ ਤੇ ਉਹ ਕਹਿੰਦਾ ਤੇਰੇ ਹੱਥ 'ਚ ਇੱਕ ਅਖਬਾਰ ਵਾਲੇ ਕਾਗਜ਼ ਜਿਹੜੇ ਲਿਫਾਫੇ ਟਾਈਪ ਨਹੀਂ ਬਣੇ ਹੁੰਦੇ ਅਖਬਾਰ ਦੇ, ਉਹਦੇ ਵਿੱਚ ਵਲੇਟਿਆ ਹੋਇਆ ਸੀ। ਜਦੋਂ ਉਹਨੇ ਖੋਲਿਆ, ਹੱਥ 'ਚ ਖੋਹਿਆ ਐਂ ਕਰਕੇ, ਉਹਨੇ ਖੋਲਿਆ ਲਾ ਕੀ ਹੋਏ, ਫਿਰ ਉਹਨੇ ਏਦਾਂ ਕਰਕੇ ਮੂੰਹ ਤੇ ਵੀ ਮਾਰੀ ਇੱਕ। ਪਰ ਗੱਲ ਇਹ ਆ, ਉਹਨੇ ਜਿੰਨਾ ਕੁ ਫਰਜ਼ ਨਿਭਾਉਣਾ ਸੀ ਉਹਨੇ ਨਿਭਾਤਾ। ਉਹ ਵੀ ਬਜ਼ੁਰਗ ਬੰਦਾ, ਆਪਦੀ ਉਮਰ ਦਾ ਮਤਲਬ ਇੱਕ ਲਹਿਜ਼ਾ ਹੁੰਦਾ, ਇੱਕ ਨੌਜਵਾਨ ਨਾਲ ਲੜਨਾ, ਉਹ ਚਾਲੀ ਪੰਤਾਲੀ ਪੰਜਾਹ ਸਾਲ ਦੇ ਅੰਦਰ ਬਾਹਰ ਹੋਊਗਾ ਵੀ ਉਹਨੂੰ ਐਂ ਹੁੰਦਾ ਵੀ ਕਿਉਂ ਲੜਨਾ ਕਿਸੇ ਨਾਲ।
ਔਖੀ ਗੱਲ ਹੈ।
ਪਰ ਗੱਲ ਇਹ ਹੈ ਕਿ ਉਹਨੇ ਸ਼ਿਕਾਇਤ ਕੀਤੀ, ਸ਼੍ਰੋਮਣੀ ਕਮੇਟੀ ਨੇ ਉਹਨੂੰ ਕੱਢ ਦਿੱਤਾ। ਬਹੁਤ ਬਹੁਤ ਧੰਨਵਾਦ ਤੇ ਸ਼ੁਕਰੀਆ ਸ਼੍ਰੋਮਣੀ ਕਮੇਟੀ ਦੇ ਜਿਹੜੇ ਵੀ ਪ੍ਰਬੰਧ ਤੇ ਬੈਠੇ ਹੋਏ ਮੁਲਾਜ਼ਮ ਨੇ ਇਹ ਡਿਊਟੀ ਨਿਭਾਈ ਕਿ ਇਹ ਰੱਖਣ ਯੋਗ ਨਹੀਂ। ਪਰ ਸਵਾਲ ਇਹ ਹੈ ਕਿ ਤੁਹਾਨੂੰ ਪਹਿਲਾਂ ਨਹੀਂ ਪਤਾ, ਧੰਨਵਾਦ ਕਰਦੇ ਹਾਂ ਜੇ ਤੁਹਾਨੂੰ ਪਹਿਲਾਂ ਨਹੀਂ ਪਤਾ ਸੀ, ਜੇ ਹੁਣ ਲੱਗਿਆ ਤਾਂ ਫਿਰ ਧੰਨਵਾਦ ਤੁਹਾਡਾ। ਜੇ ਤੁਹਾਨੂੰ ਪਹਿਲਾਂ ਪਤਾ ਸੀ, ਤੁਹਾਨੂੰ ਐ ਲੱਗਦਾ ਸੀ ਕਿ ਪਿਛਲੇ ਪਾਸੋਂ ਬਾਦਲ ਦਾ ਫੋਨ ਨਾ ਆ ਜੇ, ਪਿਛਲੇ ਪਾਸੋਂ ਬਰਕੰਦੀ ਦਾ ਫੋਨ ਨਾ ਆ ਜੇ, ਪਿਛਲੇ ਪਾਸੋਂ ਕਿਸੇ ਹੋਰ ਦਾ ਫੋਨ ਨਾ ਆ ਜੇ, ਤੇ ਜੇ ਉਹਨਾਂ ਫੋਨਾਂ ਤੋਂ ਡਰਦਿਆਂ ਕਰਕੇ ਤੁਸੀਂ ਰੱਖਿਆ ਸੀ ਤੇ ਤੁਸੀਂ ਉਸ ਗੁਰੂ ਘਰ ਦੇ ਦੋਖੀ ਹੋ, ਉਸ ਗੁਰੂ ਘਰ ਦੇ ਦੋਖੀ ਹੋ ਜਿਹੜੇ ਸਥਾਨ ਦੇ ਉੱਤੇ ਚਾਲੀ ਮੁਕਤਿਆਂ ਦੀ ਸ਼ਹੀਦੀ ਹੋਈ, ਜਿਨ੍ਹਾਂ ਦੇ ਉੱਤੇ ਸਿੰਘ ਲੜੇ, ਆਖਰੀ ਜੰਗ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਾਡੇ ਪਿਤਾ ਦੀ ਹੋਈ ਇੱਥੇ, ਤੇ ਉੱਥੋਂ ਇਹ ਚਰਨ ਛੋਹ ਪ੍ਰਾਪਤ ਸਾਨੂੰ ਸਥਾਨ ਬਖਸ਼ਿਆ।
ਦੋਖੀ।
ਸਾਡੇ ਦੁੱਖ ਦੂਰ ਹੁੰਦੇ ਨੇ, ਸਾਡੇ ਕਲੇਸ਼ ਦੂਰ ਹੁੰਦੇ ਨੇ, ਸਾਨੂੰ ਇੱਥੋਂ ਬੜੇ ਫਲ ਮਿਲਦੇ ਨੇ।
ਧੀਆਂ ਪੁੱਤਰਾਂ ਦੀਆਂ ਦਾਤਾਂ ਲੈਣ ਲੋਕ ਇੱਥੇ ਆਉਂਦੇ, ਨਤਮਸਤਕ ਹੁੰਦੇ ਅਸੀਂ ਸ਼ਰਧਾ ਦੇ ਮੁਤਾਬਕ ਉੱਥੇ ਉਸ ਵੱਡੇ ਸਰੋਵਰ ਦੇ ਵਿੱਚ ਜਾ ਕੇ ਇਸ਼ਨਾਨ ਪਾਣੀ ਕਰਦੇ ਨੇ। ਤੇ ਕੀ ਉਹਨਾਂ ਪ੍ਰਬੰਧਾਂ ਦੇ ਵਿੱਚ ਕੰਮ ਕਰਨ ਵਾਲਾ ਬੰਦਾ ਜੇ ਇਦਾਂ ਦਾ ਹੋਊਗਾ, ਤੁਹਾਨੂੰ ਪਤਾ ਹੈ, ਤੁਸੀਂ ਨਹੀਂ ਰੋਕਿਆ ਤੇ ਤੁਸੀਂ ਵੀ ਉਹਦੇ ਬਰਾਬਰ ਦੇ।
ਪਰ ਬਾਈ ਜੀ, ਇੱਕ ਗੱਲ ਚੱਲਦੀ ਹੈ ਵੀ ਇਹ ਤਾਂ ਕੱਚੇ ਮੁਲਾਜ਼ਮ ਨੇ, ਕਿ ਕੱਚਿਆਂ ਨੂੰ ਹੱਕ ਹੋਏਗਾ, ਕੱਚੇ ਨੂੰ ਹੱਕ ਹੈਗਾ ਵੀ ਇਹ ਸਭ ਕੁਝ ਕਰਨ ਦਾ।
ਨਹੀਂ, ਕੱਚੇ ਪੱਕੇ ਦੀ ਗੱਲ ਕੀ ਹੁੰਦੀ ਹੈ? ਕੱਚੇ ਨਹੀਂ, ਕੱਚੇ ਪੱਕੇ ਦੀ ਜਿਵੇਂ ਤੁਸੀਂ ਸਵਾਲ ਕੀਤਾ ਵੀ ਕੱਚੇ ਤੇ ਪੱਕੇ ਦੀ ਕੀ ਗੱਲ ਹੈ, ਵੀ ਕੀ ਕੱਚੇ ਮੁਲਾਜ਼ਮ ਨੂੰ ਦਾੜੀ ਕੱਟਣ ਦੀ ਛੋਟ ਹੈ? ਕੀ ਕੱਚੇ ਮੁਲਾਜ਼ਮ ਨੂੰ ਨਸ਼ਾ ਕਰਨ ਦੀ ਛੋਟ ਹੈ? ਕੀ ਕੱਚੇ ਮੁਲਾਜ਼ਮ ਨੂੰ ਕੋਈ ਮਾੜਾ ਕਰਮ ਕਰਨ ਦੀ ਛੋਟ ਆ? ਜਾਂ ਉਹ ਕੋਈ ਕਿਸੇ ਤੇ ਮਾੜੀ ਨਿਗਾਹ ਰੱਖ ਰਿਹਾ, ਕੀ ਉਹਨੂੰ ਛੋਟ ਆ? ਕੱਚੇ ਤੋਂ ਹੀ ਪੱਕਾ ਹੋਣਾ ਹੁੰਦਾ, ਬਿੱਲ ਮੁਕਤੇ ਹੋਣੇ ਹੁੰਦੇ, ਗਾਂਹ ਤੱਕ ਜਾਣੇ ਹੁੰਦੇ ਆ, ਮੈਨੇਜਰ ਇਹ ਹੋ ਸਕਦਾ ਗਾਂਹ ਸਕੱਤਰਾਂ ਤੱਕ ਜਾਣੇ ਹੋਣੇ। ਇੱਥੋਂ ਦੇ ਮੁਲਾਜ਼ਮ ਇੱਥੋਂ ਹੀ ਨਿਕਲਦੇ ਆ, ਇਹ ਉਹ ਪਹਿਲੀ ਕਲਾਸ ਆ। ਪਰ ਇਹਦੀਆਂ ਜਿਹੜੀਆਂ ਹਦਾਇਤਾਂ ਨੇ, ਉਹ ਹਦਾਇਤਾਂ ਤਾਂ ਪੂਰੀਆਂ ਬਰਾਬਰ ਹੀ ਨੇ, ਚਾਹੇ ਤਾਂ ਉਹ ਕਿਸੇ ਲੰਗਰ 'ਚ ਡਿਊਟੀ ਕਰ ਰਿਹਾ, ਚਾਹੇ ਉਹ ਮੈਨੇਜਰ ਦੀ ਪੋਸਟ ਤੇ ਬੈਠਾ ਹੋਇਆ। ਜਿਹੜੀਆਂ ਉਹਨਾਂ ਦੀਆਂ ਸ਼ਰਤਾਂ ਨੇ ਆਪਦੇ ਤਨ ਨੂੰ ਲੈ ਕੇ, ਆਪਦੇ ਬਸਤਰ ਨੂੰ, ਭੇਸ ਨੂੰ ਲੈ ਕੇ ਜਿਹੜੀਆਂ ਉਹਨਾਂ ਦੀਆਂ ਸ਼ਰਤਾਂ, ਉਸੇ ਮੁਤਾਬਕ ਹੀ ਕੰਮ ਕਰਨਾ ਹੁੰਦਾ ਹੈ। ਜੇ ਸਰੂਪ ਦੇ ਵਿੱਚ ਆਉਣਾ, ਅੰਮ੍ਰਿਤ ਛਕਣਾ ਜ਼ਰੂਰੀ ਹੈ ਤੇ ਉਹ ਸਾਰਿਆਂ ਲਈ ਛਕਣਾ ਜ਼ਰੂਰੀ ਹੈ। ਜੇ ਛਕ ਕੇ ਜਰਦਾ ਜੇਬ 'ਚ ਪਾਈ ਫਿਰੇ ਤੇ ਫਿਰ ਕਿੱਡੀ ਮਾੜੀ ਗੱਲ ਹੈ। ਫਿਰ ਇਹਦਾ ਮਤਲਬ ਇਹ ਹੈ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਬੰਦੇ ਹੋ ਸਕਦੇ ਜਾਂ ਆਉਣ ਵਾਲੇ ਸਮੇਂ 'ਚ ਨਿਕਲ ਕੇ ਆ ਸਕਦੇ, ਕੋਈ ਕੋਈ ਸ਼ਰਾਬ ਪੀ ਰਿਹਾ, ਕੋਈ ਚਿਕਨ ਖਾ ਰਿਹਾ, ਕੋਈ ਕੀ ਕੋਈ ਕਰਮ ਕਰ ਰਿਹਾ ਤੇ ਕੋਈ ਕੀ ਕਰਮ ਕਰ ਰਿਹਾ।
ਸਾਰੇ ਸ਼ੱਕ ਦੇ ਦਾਇਰੇ ਚ ਆਉਂਦੇ।
ਸਾਰੇ ਨਹੀਂ ਮੈਂ ਕਹਿੰਦਾ, ਕੁਝ ਲੋਕ ਜਿਨ੍ਹਾਂ ਕਰਕੇ ਇਹ ਪ੍ਰਬੰਧਾਂ ਤੇ ਪਹਿਲਾਂ ਵੀ ਸਵਾਲ ਉੱਠਦੇ ਰਹੇ ਤੇ ਉੱਠਦੇ ਰਹਿਣਗੇ ਵੀ, ਇਹ ਕਿਸੇ ਦੇ ਵੀ ਹੱਥ 'ਚ ਚਲੇ ਜਾਣ। ਬਹੁਤ ਸਾਰੇ ਲੋਕ ਇਹਨਾਂ ਪ੍ਰਬੰਧਾਂ ਤੋਂ ਇਸ ਚੀਜ਼ ਨੂੰ ਕਹਿੰਦੇ ਨੇ ਕਿ ਆਜ਼ਾਦ ਕਰਾਉਣਾ ਹੈ। ਮੈਂ ਕਹਿੰਦਾ ਲੱਖ ਦੀ ਲਾਹਨਤ ਤੁਹਾਡੇ ਤੇ, ਤੁਸੀਂ ਇਹਨਾਂ ਚੀਜ਼ਾਂ ਤੇ ਬੋਲਦੇ ਕਿਉਂ ਨਹੀਂ ਜੇ ਫਿਰ?
ਇਹਦਾ ਹੱਲ ਕੀ ਹੋ ਸਕਦਾ?
ਨਹੀਂ ਕਿ ਮੈਂ ਉਹਨਾਂ ਤੇ ਕਹਿੰਦਾ ਵੀ ਜੇ ਤੁਸੀਂ ਇਹ ਗੱਲ ਕਹਿੰਦੇ ਜੇ, ਫਿਰ ਇਹਨਾਂ ਚੀਜ਼ਾਂ ਤੇ ਆ ਕੇ ਸਟੈਂਡ ਕਿਉਂ ਨਹੀਂ ਲੈਂਦੇਗੇ? ਇਹਨਾਂ ਚੀਜ਼ਾਂ ਦੀ ਪੜਤਾਲ ਕਿਉਂ ਨਹੀਂ ਕਰਦੇਗੇ? ਇਹਨਾਂ ਚੀਜ਼ਾਂ ਦੀ ਪੜਤਾਲ ਕਿਉਂ ਨਹੀਂ ਕਰਦੇ ਕਿ ਜੇ ਉਹ ਉਹ ਖਾਲਸੇ ਨੇ ਕੀਤੀ ਤੇ ਮੈਂ ਬੜਾ ਧੰਨਵਾਦ ਕਰਦਾ ਵੀ ਉਹਨੂੰ ਕੋਈ ਲਾਲਚ ਨਹੀਂ ਹੋਣਾਗਾ ਕਿ ਉਹਨੇ ਆ ਕੇ ਇਸ ਚੀਜ਼ ਦੀ ਬੰਦਾ ਫੜਿਆ ਤੇ ਬੰਦਾ ਫੜ ਕੇ ਉਹਨੇ ਦੇ ਦਿੱਤਾ। ਤੇ ਉਹਦੇ ਨਾਲ ਮੇਰੀ ਫੋਨ ਤੇ ਵੀ ਗੱਲ ਹੋਈ, ਉਹ ਕਹਿੰਦਾ ਕਿ ਮੈਂ ਮਤਲਬ ਕਿ ਜ਼ਿਆਦੀ ਨਹੀਂ ਮਾਰੀ, ਮੇਰੇ ਜਿੰਨਾ ਕੁ ਮੈਨੂੰ ਲੱਗਿਆ ਉਨੀ ਕੁ ਮਾਰੀ, ਸੇਵਾ ਨਿਭਾਤੀ।
ਸੇਵਾ ਨਿਭਾਤੀ ਆ।
ਇੱਕ ਬੜੀ ਵੱਡੀ ਸੇਵਾ। ਮੈਂ ਤਾਂ ਕਹਿੰਦਾ ਕਿ ਵੀਡੀਓ ਬਣਾ ਕੇ ਮੈਂ ਇੱਥੇ ਕਈਆਂ ਤੋਂ ਮਾਫੀ ਵੀ ਮੰਗਦਾ, ਕਈ ਕਹਿਣਗੇ ਕਿ ਵੀਡੀਓ ਕਿਉਂ ਜਨਤਕ ਕੀਤੀ, ਮੈਂ ਤਾਂ ਕਰ ਰਿਹਾ।
ਕਈ ਲੋਕ ਕਹਿ ਰਹੇ ਆ ਵੀ ਇਹ ਤਾਂ ਬਦਨਾਮੀ ਆ, ਆਪਣਿਆਂ ਦੀ ਬਦਨਾਮੀ ਆ।
ਨਹੀਂ ਬਦਨਾਮੀ ਫਿਰ ਬਾਈ ਜੀ, ਜੇ ਸਾਡੇ ਭੇਸ 'ਚ ਆ ਕੇ ਕੋਈ ਕੱਲ ਨੂੰ ਬੇਅਦਬੀ ਕਰ ਦੂਗਾ ਤੇ ਅਸੀਂ ਉਸ ਚੀਜ਼ ਨੂੰ ਨੱਪ ਲਾਂਗੇ ਯਾਰ? ਕੱਲ ਨੂੰ ਕੋਈ ਆ ਕੇ ਗੁਰੂ ਦੇ ਸਿੱਖੀ ਦੇ ਭੇਸ ਦੇ ਵਿੱਚ ਆ ਕੇ ਕੋਈ ਹੋਰ ਕੋਈ ਕਰਮ ਕਰ ਲੂਗਾ ਤੇ ਕੀ ਅਸੀਂ ਉਸ ਚੀਜ਼ਾਂ ਤੋਂ ਚੁੱਪ ਕਰ ਜਾਂਗੇ? ਇਹ ਮੈਂ ਕਹਿੰਦਾ ਕਿ ਇੱਥੇ ਚੁੱਪ ਕਰਨ ਦੀ ਬਜਾਏ ਗੱਲ ਜਨਤਕ ਕਰਨੀ ਚਾਹੀਦੀ ਆ ਕਿ ਸ਼ੇਰਾਂ ਦੇ ਵਿੱਚ ਖੋਤਿਆਂ ਤੇ ਖੱਲ ਪਾਈ ਵਾਲੇ ਸ਼ੇਰ ਜਿਹੜੇ ਉਹ ਵੜੇ ਫਿਰਦੇ ਨੇ, ਭੇਖੀ ਸਿੱਖ ਜਿਹੜੇ ਉਹ ਵਿੱਚ ਵੜੇ ਫਿਰਦੇ ਨੇ।
ਵੇਖੀ ਵੇਖੀ
ਇਹਨਾਂ ਨੇ ਸਿਰਫ ਆਪਦੀ ਲੋੜਾਂ ਦੀ ਮੁਤਾਬਕ, ਸਿਰਫ ਆਪਦੀ ਪੂਰਤੀ ਦੀ ਮੁਤਾਬਕ ਸਿਰਫ ਆਪਦਾ ਭੇਸ ਬਦਲਿਆ। ਇਹਨੇ ਅੰਦਰਲੀ ਮੈਲ ਕੀ ਘੱਟ ਆ ਉਹਨਾਂ ਮਸੰਦਾਂ ਨਾਲੋਂ?
ਇਹਨਾਂ ਨੂੰ ਅੱਜ ਮਸੰਦ ਮਸੰਦ ਕਹਿ ਸਕਦੇ।
ਉਹਨਾਂ ਮਸੰਦਾਂ ਤੋਂ ਵੀ ਤੇ ਇਹਨਾਂ ਕਰਤੂਤਾਂ ਕਰਕੇ ਹੀ ਤਾਂ ਪ੍ਰਬੰਧ ਜਿਹੜੇ ਆਜ਼ਾਦ ਕਰਵਾਏ ਸਨ, ਨਵੇਂ ਪ੍ਰਬੰਧਾਂ ਦੇ ਨਵੇਂ ਬੰਦਿਆਂ ਦੇ ਹੱਥਾਂ 'ਚ ਪ੍ਰਬੰਧ ਲਿਆਂਦੇ ਸਨ, ਉਹਦੇ ਲਈ ਕੁਰਬਾਨੀਆਂ ਹੋਈਆਂ ਸਨ। ਇਹ ਤਾਂ ਹੈ ਨਹੀਂ ਕਿ ਉਹ ਬੜੇ ਚੰਗੇ ਸਨ ਤੇ ਮਾੜੇ ਜਾਣ ਕੇ ਕਾਬਜ ਹੋ ਕੇ ਡਾਂਗ ਦੇ ਸਿਰ ਨਾ ਹੋ ਗਏ। ਇਹ ਸਮੇਂ-ਸਮੇਂ ਸੇ ਕਿਸੇ ਪ੍ਰਬੰਧਾਂ ਦੇ ਵਿੱਚ ਜਦੋਂ ਊਣਤਾਈ ਆਉਂਦੀ ਹੈ, ਉਹਨੂੰ ਬਦਲਿਆ ਜਾਂਦਾ, ਫਿਰ ਨਵੇਂ ਹੱਥਾਂ ਦੇ ਵਿੱਚ ਪ੍ਰਬੰਧ ਦਿੱਤੇ ਜਾਂਦੇ ਨੇ। ਇਹ ਉਹਨਾਂ ਦੇ ਵਿੱਚੋਂ ਤਾਂ ਨਿਕਲੀ ਸੰਸਥਾ ਹੈ, ਬੜੀ ਵੱਡੀ, ਸਾਡੀ ਬੜੇ ਪੰਥ ਦੀ ਵੱਡੀ ਸੰਸਥਾ ਹੈ। ਤੇ ਉਹ ਸੰਸਥਾ ਦੇ ਉੱਤੇ ਚਲੋ ਠੀਕ ਹੈ, ਹਰਿਆਣੇ 'ਚ ਅੱਡ ਹੋਈ, ਬਾਹਰ ਬੜੇ ਪ੍ਰਬੰਧ ਅੱਡ ਹੋ ਗਏ, ਹੁਣ ਪੰਜਾਬ ਦੇ ਵਿੱਚ ਜੇ ਇਹਦੇ ਉੱਤੇ ਪ੍ਰਬੰਧ ਚਲਾਉਣ ਵਾਲੇ, ਮੈਂ ਤਾਂ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਇਹਨਾਂ ਤੇ ਨਿਗਾਹ ਰੱਖੋ, ਤੁਸੀਂ ਪੁੱਛ ਪੜਤਾਲ ਕਰੋ, ਤੁਸੀਂ ਨਾਲ ਦੇ ਬੰਦੇ ਦੀ ਡਿਊਟੀ ਲਾਓ ਕਿ ਭਾਈ ਜੇ ਤੇਰੇ ਨਾਲ ਦਾ ਬੰਦਾ ਨਸ਼ਾ ਕਰਦਾ ਜਾਂ ਕਿਸੇ ਤਰ੍ਹਾਂ ਦਾ ਫੜਿਆ ਗਿਆ ਤਾਂ ਤੇਰੇ ਨਾਲ ਡਿਊਟੀ ਹੋਈ ਤੇ ਤੂੰ ਸਾਡੇ ਕੋਲ ਗੱਲ ਨਾ ਕੀਤੀ ਤੇ ਤੇਰੇ ਬਰਾਬਰ ਦੀ ਸਜ਼ਾ ਜੀ, ਕਿਉਂਕਿ ਦੋ ਬੰਦੇ ਜਾਂ ਚਾਰ ਬੰਦੇ ਇਕੱਠੇ ਰਹਿ ਰਹੇ ਨੇ ਤੇ ਉਹਦੇ ਵਿੱਚੋਂ ਇੱਕ ਨਸ਼ੇੜੀ ਆ ਤਾਂ ਟਾਈਪ ਉਹਨੂੰ ਆਟੋਮੈਟਿਕ ਪਤਾ ਹੁੰਦਾ ਕਿ ਇਹ ਬੰਦਾ ਮਾੜਾ ਕੋਈ ਕਰਮ ਕੋਈ ਕਰਦਾ ਤੇ ਇਹਦੇ ਅਸੀਂ ਮਾੜੀ ਜਿਹੀ ਸ਼ਿਕਾਇਤ ਕਰ ਦਈਏ ਕਿ ਇਹਦੀ ਪੁੱਛ ਪੜਤਾਲ ਤੁਸੀਂ ਕਰਨੀ ਆ ਤੇ ਸਾਡੇ ਹੱਥ ਵਾਸ। ਜੇ ਤੁਸੀਂ ਗੁਰੂ ਨੂੰ ਸਮਰਪਿਤ ਹੋ, ਜੇ ਤੁਸੀਂ ਇਸ ਗੱਲ ਨੂੰ ਸਮਰਪਿਤ ਹੋ ਕਿ ਇਹ ਡਿਊਟੀ ਤੇ ਬੈਠਾ ਤੇ ਮੈਂ ਘਰੇ ਜਾ ਆਵਾਂ, ਮੇਰਾ ਰਿਸ਼ਤੇਦਾਰ ਆਇਆ, ਇਹ ਡਿਊਟੀ ਤੇ ਬੈਠਾ ਮੈਂ ਬੱਚੇ ਸਕੂਲੋਂ ਲੈ ਆਵਾਂ, ਜੇ ਇਹ ਡਿਊਟੀ ਤੇ ਬੈਠਾ ਤੇ ਮੈਂ ਇਹਨੂੰ ਅੱਜ ਲੋੜ ਨਹੀਂ, ਇਹਨੇ ਕੰਮ ਸਾਂਭ ਲੈਣਾ, ਮੈਨੂੰ ਫੋਨ ਤੇ ਦੱਸ ਦੇਣਾ। ਜੇ ਤੁਹਾਨੂੰ ਇਦਾਂ ਦੇ ਲਾਲਚ ਨੇ ਫਿਰ ਕਦੇ ਵੀ ਪ੍ਰਬੰਧਾਂ 'ਚ ਸੁਧਾਰ ਨਹੀਂ ਆ ਸਕਦੇ, ਕਿਉਂਕਿ ਤੁਹਾਨੂੰ ਇਦਾਂ ਦੇ ਵੀ ਲਾਲਚ ਵਿੱਚ ਬੰਦਿਆਂ ਨੂੰ ਹੈਗੇ ਨੇ। ਮੈਂ ਕਹਿੰਦਾ ਕਿ ਹਰੇਕ ਨੂੰ ਲੋੜ ਹੁੰਦੀ ਹੈ ਘਰੇ ਬਾਹਰ ਉਰਾਂ ਪਰਾਂ ਜਾਣ ਦੀ, ਮੈਨੇਜਮੈਂਟ ਸੈਟਿੰਗ ਸਭ ਦੀ ਕਰਨੀ ਪੈਂਦੀ ਹੈ, ਪਰ ਗੱਲ ਇਹ ਨਹੀਂ ਕਿ ਉਹਨਾਂ ਬੰਦਿਆਂ ਨਾਲ ਤੁਸੀਂ ਸੈਟਿੰਗ ਕਰੋ ਕਿ ਜਿਹੜੇ ਬੰਦੇ ਨਸ਼ੇ ਦੀ ਪੂਰਤੀ ਲਈ ਇਦਾਂ ਦਾ ਤੁਰੇ ਫਿਰਦੇ ਤੇ ਬਾਜ਼ਾਰਾਂ ਦੇ ਵਿੱਚ ਜਲੂਸ ਕੱਢਦੇ ਫਿਰਦੇ ਨੇ।
ਜਿਹੜੀਆਂ ਦੁਕਾਨਾਂ ਤੋਂ ਲੈਂਦੇ ਹੋ ਉਹਨਾਂ ਦਾ ਇਹੀ ਸੋਚਣਾ ਹੈ
ਜਿਹੜਾ ਬੰਦੇ ਤੋਂ ਲੈ ਕੇ ਆਏ ਤੇ ਉਹ ਕੀ ਸੋਚਦਾ ਹੋਊਗਾ ਕਿ ਸਾਰੇ ਪ੍ਰਬੰਧ ਚਲਾਉਣ ਵਾਲੇ ਸਿੱਖ ਕੀ ਹੋ ਕੇ ਸਿੱਖ ਤੇ ਆ ਜਾਓ ਜਾਂ ਕਹਿ ਲਓ ਕਿ ਕਮੇਟੀ ਵਾਲੇ ਇਦਾਂ ਦੇ ਨੇ, ਇਹ ਨਸ਼ਾ ਕਰਦੇ ਨੇ।
ਵੀ ਸਿੱਖ ਇਹੋ ਜਿਹੇ ਨੇ ਜਾਂ ਕਮੇਟੀ ਵਾਲੇ।
ਹੁਣ ਨਿਹੰਗ ਸਿੰਘ ਦੇ ਭੇਸ ਦੇ ਵਿੱਚ ਵੀ ਬਹੁਤ ਸਾਰੇ ਇਦਾਂ ਦੇ ਬੰਦੇ ਹੁੰਦੇ ਨੇ ਕਿ ਉਹ ਸਾਰੇ ਨਿਹੰਗ ਸਿੰਘ ਉਦਾਂ ਦੇ ਤਾਂ ਨਹੀਂ ਹੋ ਜਾਂਦੇਗੇ। ਮੈਂ ਤੇ ਕਹਿੰਦਾ ਕਿ ਸਾਰੇ ਸ਼੍ਰੋਮਣੀ ਕਮੇਟੀ ਵਾਲੇ ਮਾੜੇ ਤਾਂ ਨਹੀਂ ਹੈਗੇਗੇ, ਪਰ ਬਹੁਤ ਸਾਰੇ ਉਹਦੇ ਵਿੱਚ ਚੰਗੇ ਬੜੇ ਪੰਥ ਨੂੰ ਕਈ ਬੜੇ ਬੰਦੇ ਡਿਊਟੀਆਂ ਕਰਨ ਆਉਂਦੇ ਆ, ਉਹ ਪਹਿਲਾਂ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੁੰਦੇ ਨੇ, ਉੱਥੇ ਸ਼ਰਧਾ ਭਾਵਨਾ ਦੇ ਨਾਲ ਫਿਰ ਆਪਦੀ ਡਿਊਟੀ ਤੇ ਜਾ ਕੇ ਚੜ੍ਹਦੇ ਨੇ। ਪਰ ਇਹਨਾਂ ਕੋਲ ਤਾਂ ਦੋ ਦੋ ਮੌਕੇ ਨੇ, ਨਾਲੇ ਕਿਰਤ ਮਿਲਦੀ ਹੈ ਤੇ ਨਾਲੇ ਗੁਰੂ ਪਾਤਸ਼ਾਹ ਦੇ ਦਰਸ਼ਨ। ਇਸ ਤਾਂ ਬਹੁਤ ਸੰਗਤ ਇਦਾਂ ਦੀ ਹੈ ਕਿ ਜਿਹੜੇ ਆਪਦੇ ਕੰਮ ਲਈ ਆਉਂਦੀ ਹੈ, ਗੁਰੂ ਘਰੇ ਜਾਂਦੀ ਆ ਜਾਂ ਕੰਮ ਤੋਂ ਛੁੱਟੀ ਹੋਣ ਤੋਂ ਬਾਅਦ ਗੁਰੂ ਘਰੇ ਜਾਂਦੀ ਹੈ ਤੇ ਫਿਰ ਆਪਦੇ ਘਰਾਂ ਨੂੰ ਵਾਪਸ ਜਾਂਦੇ ਆ ਵੀ ਨਤਮਸਤਕ ਹੋਣ ਆਉਂਦੇ ਆ। ਇਹਨਾਂ ਦੀ ਡਿਊਟੀ ਵੀ ਉੱਥੇ ਆ ਕਿ ਜਿੱਥੇ ਨਤਮਸਤਕ ਹੋਣ ਲਈ ਲੋਕਾਂ ਨੂੰ ਸਪੈਸ਼ਲ ਚੱਲ ਕੇ ਆਉਣਾ ਪੈਂਦਾ। ਇਹਨਾਂ ਨੂੰ ਤਾਂ ਗੁਰੂ ਨੇ ਡਿਊਟੀ ਬਖਸ਼ਤੀ, ਚਾਹੇ ਉਹ ਕਿਸੇ ਸਿਫਾਰਸ਼ੀ ਕਰਕੇ ਬਦਲਤੀ। ਮੈਂ ਕਹਿੰਦਾ ਇਹ ਇਕੱਲਾ ਦੋਸ਼ੀ ਨਹੀਂ, ਇਹਨੂੰ ਜਿਹੜਾ ਉਹ ਸਿਫਾਰਸ਼ ਦੇ ਲਵਾਉਣ ਵਾਲਾ ਬੰਦਾ ਕਿਹੜਾ ਉਹ ਪਤਾ ਕਰੋ ਕਿ ਉਹ ਕੌਣ ਆ, ਉਹ ਵੀ ਓਨਾ ਹੀ ਦੋਸ਼ੀ ਆ। ਇਹਨੂੰ ਜਿਹੜੀਆਂ ਸਪੋਰਟ ਕਰਨ ਵਾਲੇ ਪਤਾ ਕਰੋ, ਉਹ ਵੀ ਓਨਾ ਹੀ ਦੋਸ਼ੀ ਨੇ। ਦੋਸ਼ੀ ਸਾਰੇ ਹੀ ਨੇ ਜਿਹੜੇ ਜਿਹੜੀਆਂ ਇਹਨਾਂ ਗੱਲਾਂ ਤੇ ਪਰਦਾ ਪਾਉਂਦੇ ਰਹੇ।
ਇਹਨੂੰ ਲੁਕਾਉਣ ਵਾਲੇ ਵੀ।
ਇਹਨਾਂ ਗੱਲਾਂ ਤੋਂ ਪਰਦੇ ਚੱਕਣੇ ਪੈਣਗੇ ਜੇ ਤੁਸੀਂ ਪ੍ਰਬੰਧਾਂ ਨੂੰ ਠੀਕ ਢੰਗ ਨਾਲ ਚਲਾਉਣਾ ਚਾਹੁੰਦੇ ਹੋ। ਬਹੁਤ ਸਾਰੇ ਪਹਿਲਾਂ ਵੀ ਇਹਨਾਂ ਦੇ ਸਵਾਲ ਉੱਠਦੇ ਰਹੇ, ਪੀਪਿਆਂ ਵਾਲੀ ਗੱਲ ਨੂੰ ਲੈ ਕੇ ਇੱਥੇ ਸਵਾਲ ਉੱਠੇ, ਬਹੁਤ ਤਰ੍ਹਾਂ ਦੇ ਸਵਾਲ ਉੱਠੇ, ਪਰ ਗੱਲ ਐ ਹੁੰਦੀ ਹੈ ਕਿ ਜੇ ਨਹੀਂ ਬੋਲਦੇ ਤੇ ਉਹਨਾਂ ਤੇ ਕਾਰਵਾਈਆਂ ਜ਼ੀਰੋ। ਗੇਟਾਂ ਦੇ ਉੱਤੇ ਰੰਗ ਜਾਂ ਗੇਟਾਂ ਦੇ ਉੱਤੇ ਕਈ ਉਹੋ ਜਿਹੀਆਂ ਕੰਪਨੀਆਂ ਦੀਆਂ ਮਸ਼ਹੂਰੀਆਂ ਦੇ ਬੋਰਡ ਲੱਗਣੇ, ਗੇਟ ਨੰਬਰ ਇੱਕ, ਗੇਟ ਨੰਬਰ ਦੋ, ਗੇਟ ਨੰਬਰ ਚਾਰ, ਭਕਵੇ ਰੰਗ ਨੂੰ ਕਈਆਂ ਦੇ ਮਸ਼ਹੂਰੀ ਦੇ ਤਰੀਕੇ ਨਾਲ ਵਿੱਚ ਵਾੜਨਾ, ਬੜੀਆਂ ਊਣਤਾਈਆਂ ਰਹੀਆਂ ਨੇ।
ਅਣਜਾਣ ਪੁਣੇ 'ਚ ਵੀ ਹੋ ਸਕਦਾ ਭਗਵਾ ਰੰਗ ਤਾਂ।
ਬਹੁਤ ਬਹੁਤ ਕੁਝ ਅਣਜਾਣਪੁਣੇ 'ਚ ਵੀ ਹੋ ਸਕਦਾ, ਬਹੁਤ ਕੁਝ ਜੇ ਸਾਡੇ ਵਰਗੇ ਨਾ ਦੱਸਣਗੇ ਤੇ ਫਿਰ ਉਹਨਾਂ ਨੂੰ ਪਤਾ ਕਿਵੇਂ ਲੱਗੂਗਾ। ਬਹੁਤ ਚੀਜ਼ਾਂ ਦੇ ਨਾਲ ਸੁਧਾਰ ਵੀ ਕੀਤਾ, ਉਹਨਾਂ ਚੀਜ਼ਾਂ ਤੇ ਸੁਧਾਰ ਵੀ ਕੀਤਾ। ਜੇ ਆਹ ਚੀਜ਼ ਦੀ ਵੀਡੀਓ ਪਈ ਜਾਂ ਉਹ ਵੀਡੀਓ ਬਣਾਈ, ਇਹ ਬੰਦੇ ਨੂੰ ਕੱਢ ਦਿੱਤਾ ਗਿਆ। ਪਰ ਗੱਲ ਇਹ ਆ ਵੀ ਇਹ ਦੱਸਣ ਦੇ ਬਾਵਜੂਦ ਹੀ ਕਾਰਵਾਈ ਹੁੰਦੀ ਹੈ, ਉਸ ਤੋਂ ਪਹਿਲਾਂ ਕਈ ਵਾਰ ਇਹ ਤੇ ਚੀਜ਼ ਤੇ ਚੁੱਪ ਕਰ ਦਿੱਤਾ ਜਾਂਦਾ। ਜਿਵੇਂ ਉਹ ਪਿਛਲੇ ਦਿਨੀ ਪੀਪਿਆਂ ਵਾਲੀ ਕਾਰਵਾਈ ਹੋਈ, ਉਹ ਵੀ ਜਿਹਨਾਂ ਨੂੰ ਕਿਹਾ ਤੇ ਉਸ ਤੋਂ ਬਾਅਦ ਉਹ ਕਹਿੰਦੇ ਕਿ ਸਾਡੇ ਤਾਂ ਪੀਪੇ ਘਟਦੇ ਸੀਗੇ, ਇਹਨਾਂ ਚੀਜ਼ਾਂ ਨੂੰ ਲੈ ਕੇ ਆਈ। ਉਹਦੇ ਵਿੱਚ ਜਿਹੜਾ ਉਹਨਾਂ ਦਾ ਕੋਈ ਡਰਾਈਵਰ ਆ, ਉਹ ਉਹ ਕਈਆਂ ਨੂੰ ਕਰਦਾ ਫਿਰਦਾ ਪੱਤਰਕਾਰ, ਏਦਾਂ ਕਰ ਲਏ, ਆਪਾਂ ਤਾਂ ਐਂ ਕਰ ਲਏ, ਸੈਟਿੰਗ ਕਰ ਲਈ। ਮਤਲਬ ਇਹ ਆ ਕਿ ਇੱਥੇ ਕੋਈ ਸੈਟਿੰਗ ਨਹੀਂ, ਉਹਨਾਂ ਦਾ ਪੱਖ ਤਾਂ ਉਹਦੇ ਵਿੱਚ ਇਹ ਸੀਗਾ ਕਿ ਸਾਡੇ ਪੀਪੇ ਜਿਹੜੇ ਸੀ ਉਹ ਘਟ ਜਾਂਦੇ ਨੇ, ਕੋਈ ਲੰਗਰ ਲਈ ਲੈ ਜਾਂਦਾ, ਕੋਈ ਉਹਦੇ ਏਸੀਆਂ ਦੇ ਥੱਲੇ ਪਾਣੀ ਡੋਲਦਾ ਉੱਥੇ ਲੱਗ ਜਾਂਦਾ, ਕੋਈ ਵਿੱਚ ਦਾਲ ਪਾ ਕੇ ਲੈ ਗਿਆ, ਕੋਈ ਖੀਰ ਪਾ ਕੇ ਲੈ ਗਿਆ, ਕੋਈ ਵੀ ਸੰਗਤ ਕਿਤੇ ਸੇਵਾ ਕਰ ਰਹੀ ਆ ਉਹਨਾਂ ਲਈ ਪਿੱਛੇ ਕੋਈ ਭੋਜਨ ਚਲਾ ਜਾਂਦਾ ਵਿੱਚੋਂ, ਤੇ ਇਹਨਾਂ ਕਰਕੇ ਕੋਈ ਸਾਲ ਦੋ ਸਾਲ ਦੇ ਵਿੱਚ ਪੀਪੇ ਜਿਹੜੇ ਉਹ ਘਟ ਗਏ ਤੇ ਉਹਨਾਂ ਦੀ ਪੂਰਤੀ ਕਰਨੀ ਹੁੰਦੀ ਆ ਤੇ ਸਟੋਰ ਕੀਪਰ ਦੀ ਜ਼ਿੰਮੇਵਾਰੀ ਹੁੰਦੀ ਆ ਜਦੋਂ ਕੋਈ ਪਿੱਛੋਂ ਉੱਤੋਂ ਆਉਂਦੀ ਹੈ ਟੀਮ ਤੇ ਉਹਨਾਂ ਨੂੰ ਇਹ ਗਿਣਤੀ ਦਿਖਾਉਣੀ ਹੁੰਦੀ ਆ।
ਇਹ ਉਹਨਾਂ ਦਾ ਪੱਖ ਸੀ।
ਫਿਰ ਉਹ ਜਦੋਂ ਦਸ ਵੀਹ ਪੰਜਾਹ ਪੀਪੇ ਘਟ ਜਾਂਦੇ ਤੇ ਉਹ ਕਈ ਵਾਰ ਪਾਸੋਂ ਲਿਆ ਕੇ ਹੀ ਪੂਰੇ ਕਰਨੇ ਪੈਂਦੇ ਤੇ ਉਹਦੀ ਨਿਲਾਮੀ ਕਰਕੇ ਜਾਣੀ ਹੁੰਦੀ ਤੇ ਜਿਹੜੇ ਉਹਦੇ ਪੈਸੇ ਹੁੰਦੇ ਆ ਉਹ ਪੰਥ ਦੀ ਗੋਲਕ 'ਚ ਜਾਂਦੇ, ਜਿਹੜੀ ਉਹਨਾਂ ਦੀ ਵਾਰਡਿੰਗ ਸੀਗੀ। ਪਰ ਗੱਲ ਇਹ ਆ ਕਿ ਉਹ ਚੀਜ਼ ਦਾ ਜਦੋਂ ਸ਼੍ਰੋਮਣੀ ਕਮੇਟੀ ਦੇ ਮੈਨੇਜਰ ਸਾਹਿਬ ਦੀ ਉਹਦੇ 'ਚ ਗੱਡੀ ਵਰਤੀ ਜਾਂਦੀ ਆ, ਉਹੀ ਡਰਾਈਵਰ ਜਾਂ ਹੋਰ ਕੰਮਾਂ ਲਈ ਉਹੀ ਡਰਾਈਵਰ ਗੱਡੀ ਵਰਤਦਾ, ਉਹ ਕਿਹਨਾਂ ਨੂੰ ਪੁੱਛ ਕੇ ਲੈ ਜਾਂਦੇ ਨੇ?
ਮੈਨੇਜਰ ਸਾਹਿਬ ਦੀ ਮਨਜ਼ੂਰੀ ਤੋਂ ਬਿਨਾਂ ਤਾਂ ਸਭ ਕੁਝ ਨਹੀਂ ਹੁੰਦਾ।
ਜੇ ਉਹਦੀ ਬਿਨਾਂ ਮਨਜ਼ੂਰੀ ਤੋਂ ਲੈ ਕੇ ਜਾਂਦੇ ਨੇ ਤੇ ਫਿਰ ਉਹ ਇੰਨੇ ਮਤਲਬ ਕਿ ਪਿਆਰੇ ਪੁੱਤਰ ਕਿਉਂ ਬਣ ਜਾਂਦੇ ਨੇ,
ਲਾਡਲੇ ਕਹਿ ਸਕਦੇ।
ਲਾਡਲੇ ਪੁੱਤਰ ਕਿਉਂ ਬਣ ਜਾਂਦੇ ਨੇ? ਮਤਲਬ ਜੇ ਉਹਨਾਂ ਦੀ ਮਨਜ਼ੂਰੀ ਤੋਂ ਬਿਨਾਂ ਲੈ ਕੇ ਜਾਂਦੇ ਤੇ ਫਿਰ ਉਹਨਾਂ ਦੀ ਕੋਈ ਉਰਾਂ ਪਰਾਂ ਕਿਉਂ ਨਹੀਂ ਹੁੰਦੀ, ਕਿ ਉਹ ਇੱਕੇ ਥਾਂ ਤੇ ਕਿਉਂ ਹੁੰਦੇ ਨੇ? ਉਹਨਾਂ ਨੂੰ ਇੱਥੋਂ ਫਿਰ ਘਰੋਂ ਹਾਂ ਪੰਜਾਹ ਕਿਲੋਮੀਟਰ ਦੂਰ, ਉਹਨਾਂ ਨੂੰ ਵੀ ਪਤਾ ਲੱਗੇ ਵੀ ਸਾਡੀ ਕੋਈ ਗਲਤੀ ਸੀ, ਅਸੀਂ ਬਿਨਾਂ ਪੁੱਛੇ ਤੋਂ ਆਹ ਕਰਮ ਕੀਤਾ ਸੀਗਾ, ਜਾਂ ਅਸੀਂ ਜਾਂ ਪ੍ਰਬੰਧਾਂ ਦੀ ਗੱਡੀ ਆ, ਕੋਈ ਨਿੱਜੀ ਪਿਓ ਦੀ ਜਾਇਦਾਦ ਨਹੀਂ ਕਿ ਚਾਬੀ ਤੁਹਾਡੀ ਜੇਬ 'ਚ ਤੇ ਤੁਸੀਂ ਜਿੱਥੇ ਜੀ ਕਰੋ ਆਪਦੇ ਪਰਸਨਲ ਕੰਮਾਂ ਲਈ ਵਰਤਦੇ ਫਿਰੋ।
ਦਵਾਈ ਦਵਾ ਲਿਓ, ਕੁਛ ਕਰ ਲਓ, ਘਰ ਦਾ ਲੈ ਜਾਓ।
ਨਹੀਂ ਯਾਰ, ਜੋ ਮਰਜ਼ੀ ਆ, ਜੇ ਤੁਹਾਨੂੰ ਉਹਤੇ ਪੂਰਤੀ ਕਰਨੀ ਹੈ ਤੇ ਤੁਸੀਂ ਆਪਦਾ ਕਰਾਓ ਵਹੀਕਲ, ਉਹਦੇ ਤੇ ਲੈ ਕੇ ਆਓ। ਜਦੋਂ ਤੁਸੀਂ ਸ਼੍ਰੋਮਣੀ ਕਮੇਟੀ ਦੀ ਗੱਡੀ ਸਾਨੂੰ ਕਿਤੇ ਚੀਜ਼ ਲੱਦਦੀ ਮਿਲੂਗੀ, ਸਾਡੇ ਮਨ 'ਚ ਵੀ ਸ਼ੰਕਾ ਨਾਲ ਦੀ ਨਾਲ ਜਾਣੀ ਆ। ਫਿਰ ਤੁਸੀਂ ਉੱਥੇ ਇਹਨਾਂ ਚੀਜ਼ਾਂ ਨੂੰ ਕਿਉਂ ਵਰਤਦੇ ਹੋ? ਪ੍ਰਬੰਧ ਪ੍ਰਬੰਧਾਂ ਦੇ ਵਿੱਚ ਇੱਕ ਇੱਕ ਪੈਸਾ, ਦੋ ਦੋ ਪੈਸੇ, ਰੁਪਈਆ, ਦੋ ਰੁਪਈਏ, ਪੰਜ ਰੁਪਈਏ, ਦਸ ਰੁਪਈਏ, ਸ਼ਰਧਾ ਦੇ ਮੁਤਾਬਕ ਪਿਆ ਹੋਇਆ ਤਿਲ ਫੁੱਲ, ਉਹਦੇ ਤੋਂ ਚੱਲਣ ਵਾਲੇ ਪ੍ਰਬੰਧ ਨੇ। ਇਹ ਨਹੀਂ ਕਿ ਨਿੱਜੀ ਨਿੱਜੀ ਆਪਦੇ ਨਿੱਜੀ ਕਾਰਜਾਂ ਲਈ ਕਿਸੇ ਚੀਜ਼ ਨੂੰ ਵਰਤਿਆ ਜਾਵੇ, ਇਦਾਂ ਵੀ ਨਹੀਂ ਹੈ। ਜਾਂ ਉਹਦੇ ਵਿੱਚ ਕੋਈ ਘਪਲਾ ਕੀਤਾ ਜਾਵੇ, ਕੋਈ ਇਹਨਾਂ ਨੂੰ ਬਰਦਾਸ਼ਤ ਕਰ ਲਾਂਗੇ, ਇਦਾਂ ਵੀ ਨਹੀਂ ਹੈ। ਕਿਉਂਕਿ ਇਹ ਪ੍ਰਬੰਧ ਨੇ, ਇਹ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਕਮੇਟੀ ਜਿਹੜੀ ਚੱਲਦੀ ਆਉਂਦੀ ਸੀਗੀ, ਪਰ ਕੁਝ ਸਮੇਂ ਤੋਂ ਲੈ ਕੇ ਵਿੱਚ ਮਾੜੇ ਬੰਦੇ ਵੜਨ ਕਰਕੇ ਇਹਨਾਂ ਦੇ ਪ੍ਰਬੰਧਾਂ ਤੇ ਜਿਹੜੇ ਉਹ ਸਵਾਲ ਵੀ ਉੱਠੇ।
ਇਹ ਕਮੇਟੀ ਵਿੱਚ ਸੁਧਾਰ ਹੋ ਕਿਵੇਂ ਸਕਦਾ ਤੁਹਾਡੇ ਹਿਸਾਬ ਨਾਲ?
ਸੁਧਾਰ ਤਾਂ ਚਲੋ ਇਹ ਐਂ ਆ ਕਿ ਮੈਂ ਤਾਂ ਕਹਿੰਦਾ ਜਦੋਂ ਇੱਕ ਨਾਲ ਦੇ ਇੱਕ ਦੂਜੇ ਦਾ ਸੁਧਾਰ ਕਰਨਗੇ, ਮਾੜਾ ਕੰਮ ਉਹਦੀ ਸ਼ਿਕਾਇਤ ਕਰਨਗੇ, ਫਿਰ ਤਾਂ ਬੜੇ ਸੁਧਾਰ ਹੋ ਸਕਦੇ ਨੇ। ਜੇ ਉਹਨਾਂ ਤੇ ਨੱਪ ਕਰਨਗੇ ਫਿਰ ਬਾਹਰਲਿਆਂ ਨੂੰ ਮੌਕਾ ਮਿਲਦਾ ਰਹੂਗਾ ਤੇ ਉਹ ਫਿਰ ਇਸ ਚੀਜ਼ ਤੇ ਜ਼ਰੂਰ ਕਿੰਤੂ ਕਰਦੇ ਰਹਿਣਗੇ ਜਾਂ ਉਹਨੂੰ ਗੱਲ ਨੂੰ ਕਰਦੇ ਰਹਿਣਗੇ। ਸਾਡਾ ਜੀਅ ਨਹੀਂ ਕਰਦਾ, ਚਾਲੀ ਮੁਕਤਾਂ ਨੇ ਸਾਡੀ ਬੜੀ ਸ਼ਰਧਾ, ਬਾਬਾ ਮਹਾਂ ਸਿੰਘ ਦੀ, ਬਾਬਾ ਮੱਝਾ ਸਿੰਘ, ਬਾਬਾ ਮਾਨ ਸਿੰਘ, ਬਾਬਾ ਮਾਇਆ ਸਿੰਘ, ਬਾਬਾ ਸਮੀਰ ਸਿੰਘ, ਬਾਬਾ ਸਾਧੂ ਸਿੰਘ, ਸਾਰੇ ਸਿੰਘਾਂ ਤੇ ਸਾਡੀ ਬੜੀ ਸ਼ਰਧਾ। ਪਰ ਗੱਲ ਇਹ ਆ ਕਿ ਇਹ ਸ਼ਰਧਾ ਸਾਡੇ ਜੀਅ ਨਹੀਂ ਕਰਦਾ ਕਿ ਇਹਨਾਂ ਚੀਜ਼ਾਂ ਨੂੰ ਅਸੀਂ ਭੁੱਲ ਗਏ, ਪਰ ਜੇ ਉਹਦੇ ਵਿੱਚ ਇਦਾਂ ਦੀਆਂ ਗੰਦੀਆਂ ਮੱਛੀਆਂ ਵਿੱਚ ਜਾਂ ਗੰਦੇ ਆਂਡੇ ਵੜ ਚੁੱਕੇ ਨੇ, ਜੇ ਅਸੀਂ ਰੌਲਾ ਨਾ ਪਾਵਾਂਗੇ ਤੇ ਕੀ ਪਤਾ ਲੱਗੂਗਾ ਕਿ ਪਾਸੇ ਜਿਹੜਾ ਇਹ ਸਿਸਟਮ, ਪਾਸੇ ਹੋਰ ਜਿਹੜੇ ਹੈਗੇ ਉਹ ਆਪਦੇ ਆਸੇ-ਪਾਸੇ ਨਿਗਾਹ ਮਾਰ ਕੇ ਇਦਾਂ ਦੀਆਂ ਜਿਹੜੀਆਂ ਗੰਦੇ ਆਂਡੇ ਨੇ ਉਹਨਾਂ ਨੂੰ ਬਾਹਰ ਕੀਤਾ ਜਾਊਗਾ, ਉਹਨਾਂ ਨੂੰ ਗੰਦੀਆਂ ਮੱਛੀਆਂ ਨੂੰ ਬਾਹਰ ਕੀਤਾ ਜਾਊਗਾ, ਤਾਂ ਜਿਹੜਾ ਉਹਦਾ ਸੁਧਾਰ ਹੋ ਸਕੂਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ।